ਵਿਖਾਵਾ ਕਰਦੇ ਆ। ਨਿਮਰਤਾ ਤੇ ਹੈ ਕੋਈ ਨਹੀਂ, ਸਹਿਣਸ਼ੀਲਤਾ ਹੈ ਕੋਈ ਨਹੀਂ, ਪਰ ਵਿਖਾਵਾ ਵੱਡਾ ਹੈ। ਮਹਾਰਾਜ ਕਹਿੰਦੇ ਆ ਭਾਈ ਬ੍ਰਹਮ ਗਿਆਨੀ ਸਗਲ ਕੀ ਰੀਨਾ, ਉਹ ਸਾਰਿਆਂ ਦੇ ਚਰਨਾਂ ਦੀ ਧੂੜ ਹੋ ਗਏ, ਸਾਰਿਆਂ ਦੇ ਪੈਰਾਂ ਦੀ ਖਾਕ ਹੋ ਕੇ ਰਹਿੰਦੇ ਆ। ਆਤਮ ਰਸ ਬ੍ਰਹਮ ਗਿਆਨੀ ਚੀਨਾ। ਮਹਾਰਾਜ ਕਹਿੰਦੇ ਆ ਭਾਈ ਉਹ ਤੇ ਆਤਮਿਕ ਆਨੰਦ ਨੂੰ ਪਛਾਣ ਲੈਂਦੇ ਆ। ਬ੍ਰਹਮ ਗਿਆਨੀ ਸਗਲ ਕੀ ਰੀਨਾ ਆਤਮ ਰਸ, ਆਤਮਿਕ ਰਸ ਬ੍ਰਹਮ ਗਿਆਨੀ ਚੀਨਾ ਪਛਾਣ ਲਿਆ ਏ। ਬ੍ਰਹਮ ਗਿਆਨੀ ਨੇ ਆਤਮਿਕ ਆਨੰਦ ਨੂੰ ਪਛਾਣ ਲਿਆ ਏ, ਪਛਾਣ ਲਿਆ ਏ ਬ੍ਰਹਮ ਗਿਆਨੀ ਨੇ। ਕਿਹੜਾ ਆਨੰਦ? ਆਤਮਿਕ ਆਨੰਦ, ਅੰਦਰ ਵਾਲਾ ਆਨੰਦ ਜਿਹੜਾ ਹੈ ਉਹਨੂੰ ਪਛਾਣ ਲਿਆ ਏ। ਤੇ ਇਹ ਅੰਦਰ ਵਾਲਾ ਆਨੰਦ ਜਿਨ੍ਹਾਂ ਦੇ ਕੋਲ ਹੈ, ਬ੍ਰਹਮ ਗਿਆਨੀ ਕੋਲ ਹੈ, ਤੇ ਇਹ ਆਨੰਦ ਕੋਈ ਖੋਹ ਨਹੀਂ ਸਕਦਾ। ਦਿੱਲੀ ਦਾ ਚਾਂਦਨੀ ਚੌਂਕ ਖੋਹ ਨਹੀਂ ਸਕਿਆ ਆਤਮਿਕ ਆਨੰਦ ਨੂੰ, ਸਰਹੰਦ ਦੀਆਂ ਦੀਵਾਰਾਂ ਖੋਹ ਨਹੀਂ ਸਕੀਆਂ ਇਹ ਆਤਮਿਕ ਆਨੰਦ ਨੂੰ। ਸੋ ਸਾਧ ਸੰਗਤ ਜੀ, ਇਸੇ ਕਰਕੇ ਮਹਾਰਾਜ ਕਹਿੰਦੇ ਪਛਾਣ ਲਿਆ ਏ, ਆਤਮਿਕ ਆਨੰਦ ਜਿਹੜਾ ਹੈ ਪਛਾਣ ਲਿਆ ਏ ਬ੍ਰਹਮ ਗਿਆਨੀ ਨੇ, ਤੇ ਫਿਰ ਆਨੰਦ ਕਿਵੇਂ ਕੋਈ ਖੋਹੇਗਾ? ਅਸੀਂ ਖੁਸ਼-ਖੁਸ਼ ਹੁੰਨੇ ਆ, ਸਾਨੂੰ ਕੋਈ ਥੋੜਾ ਬਹੁਤਾ ਕੋਈ ਬੰਦਾ ਬੋਲ ਜਾਏ ਨਾ, ਭੈੜਾ ਬੋਲ ਜਾਏ, ਤੇ ਦੇਖ ਲਿਓ ਫਿਰ ਸਾਡਾ ਆਨੰਦ ਕਿੱਧਰ ਗਿਆ। ਸਾਨੂੰ ਕੋਈ ਗਲਤ ਬੋਲ ਜਾਏ ਤੇ ਦੇਖ ਲਿਓ ਸਾਡਾ ਆਨੰਦ ਕਿੱਧਰ ਗਿਆ। ਲਾਠੀ ਚਾਰਜ ਉਹਦੀ ਹੋ ਜਾਏਗਾ ਭਾਈ, ਦੋਵੇਂ ਪਾਸਿਆਂ ਤੋਂ ਲਾਠੀਆਂ ਸ਼ੁਰੂ ਹੋ ਜਾਣਗੀਆਂ। ਸੋ ਤਾਂ ਕਰਕੇ ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਜਿਹੜੇ ਹੁੰਦੇ ਆ ਉਹ ਆਤਮਿਕ ਆਨੰਦ ਨੂੰ ਪਛਾਣ ਲੈਂਦੇ ਆ, ਕੋਈ ਖੋਹ ਨਹੀਂ ਸਕਦਾ ਆਨੰਦ ਉਹਨਾਂ ਦਾ। ਦੁਖੀ ਕਰਨ ਵਾਲੇ ਤੇ ਬਹੁਤ ਆਉਂਦੇ ਆ, ਪਰ ਦੁਖੀ ਹੁੰਦੇ ਨਹੀਂ ਬ੍ਰਹਮ ਗਿਆਨੀ, ਨਹੀਂ ਕਰ ਸਕਦਾ ਕੋਈ। ਬਹੁਤ ਆਉਂਦੇ ਆ ਦੁੱਖ ਤੇ ਬਹੁਤ ਆਉਂਦੇ ਆ। ਜਿਹੜੇ ਸਾਡੇ ਉੱਤੇ ਦੁੱਖ ਅਸੀਂ ਚੀਕਾਂ ਮਾਰਦੇ ਆ, ਵਿਰਲਾਪ ਕਰਦੇ ਆ, ਕੀ ਬ੍ਰਹਮ ਗਿਆਨੀ ਉੱਤੇ ਨਹੀਂ ਆਉਂਦੇ? ਇਹ ਆਉਂਦੇ ਆ, ਸਾਡੇ ਨਾਲੋਂ ਵੱਡੇ ਵੱਡੇ ਆਉਂਦੇ ਆ। ਅਸੀਂ ਤਾਂ ਕੁਝ ਵੀ ਦੁਖੀ ਨਹੀਂ ਆ, ਸਾਨੂੰ ਕੋਈ ਦੁੱਖ ਨਹੀਂ ਹੈ ਬ੍ਰਹਮ ਗਿਆਨੀ ਦੇ ਮੁਕਾਬਲੇ। ਕਿਹੜਾ ਦੁੱਖ? ਬਾਹਰੀ ਦੁੱਖ। ਬੰਦ ਬੰਦ ਕਟਾਉਣਾ ਕੋਈ ਛੋਟੀ ਜਿਹੀ ਗੱਲ ਹੈ? ਤਵੀ ਤੇ ਤੱਤੀ ਤਵੀ ਤੇ ਬੈਠ ਜਾਣਾ ਕੋਈ ਛੋਟੀ ਜਿਹੀ ਗੱਲ ਹੈ? ਖੋਪਰੀਆਂ ਲੁਹਾ ਲੈਣੀਆਂ ਕੋਈ ਛੋਟੀ ਜਿਹੀ ਗੱਲ ਹੈ? ਐਦੂ ਵੱਡਾ ਦੁੱਖ ਕੀ ਹੈ? ਪਰ ਉਹ ਕਹਿੰਦੇ ਨਹੀਂ, ਅਸੀਂ ਆਨੰਦ ਵਿੱਚ ਹਾਂ, ਖੇੜੇ ਵਿੱਚ ਹਾਂ। ਉਹ ਕਹਿੰਦੇ ਖੇੜੇ ਵਿੱਚ ਹਾਂ, ਤੱਤੀ ਤਵੀ ਤੇ ਬੈਠ ਕੇ ਵੀ ਖੇੜਾ ਏ, ਬੰਦ ਬੰਦ ਕਟਵਾ ਕੇ ਵੀ ਆਨੰਦ ਵਿੱਚ ਹੈ, ਦੀਵਾਰਾਂ ਵਿੱਚ ਖੜ ਕੇ ਵੀ ਸੁਖੀ ਹੈ।
ਸਾਧ ਸੰਗਤ, ਸਾਨੂੰ ਕੰਡਾ ਵੱਜ ਜਾਏ, ਸਾਨੂੰ ਪਹਾੜ ਜਿੱਡਾ ਦੁੱਖ ਬਣ ਜਾਂਦਾ ਏ। ਉਹ ਬੰਦ ਬੰਦ ਕਟਵਾ ਗਏ, ਫਿਰ ਵੀ ਆਨੰਦ ਵਿੱਚ ਹੈ। ਬ੍ਰਹਮ ਗਿਆਨੀ ਮਹਾਰਾਜ ਕਹਿੰਦੇ ਆ, ਆਤਮ ਰਸ, ਆਤਮ ਰਸ ਬ੍ਰਹਮ ਗਿਆਨੀ ਚੀਨਾ। ਬ੍ਰਹਮ ਗਿਆਨੀ ਨੇ ਪਛਾਣ ਲਿਆ ਏ, ਆਤਮਿਕ ਆਨੰਦ ਨੂੰ ਪਛਾਣ ਲਿਆ ਏ। ਚੌਥੇ ਪਦ ਮੈਂ ਜਨ ਕੀ ਜਿੰਦ, ਰੱਬ ਦੇ ਪਿਆਰਿਆਂ ਦੀ ਜਿੰਦ। ਸਾਧ ਸੰਗਤ ਜੀ, ਉਹ ਸਰੀਰ ਨਾਲ ਸੰਬੰਧ ਨਹੀਂ ਹੁੰਦਾ, ਉਹ ਤਾਂ ਆਤਮਿਕ ਮੰਡਲਾਂ ਦੇ ਵਿੱਚ ਉਡਾਰੀਆਂ ਮਾਰਦੇ ਆ। ਸਰੀਰ ਕਰਕੇ ਕੋਈ ਦੁਖੀ ਕਰ ਰਿਹਾ ਏ, ਕੋਈ ਸਾਧ ਸੰਗਤ ਜੀ ਸਰੀਰ ਕਰਕੇ ਸੰਤਾਪ ਦੇ ਰਿਹਾ ਏ, ਰੱਬ ਦੇ ਪਿਆਰੇ ਦੁਖੀ ਨਹੀਂ ਹੁੰਦੇ। ਉਹਦੇ ਸਾਡਾ ਭੁਲੇਖਾ ਏ। ਔਰੰਗਜ਼ੇਬ ਦਾ ਭੁਲੇਖਾ ਸੀ, ਜਹਾਂਗੀਰ ਦਾ ਭੁਲੇਖਾ ਸੀ, ਸਾਧ ਸੰਗਤ ਜੀ ਬਜੀਦੇ ਦਾ ਭੁਲੇਖਾ ਸੀ ਵੀ ਦੁਖੀ ਹੋ ਰਹੇ ਆ, ਪਰ ਨਹੀਂ, ਨਹੀਂ ਦੁਖੀ ਨਹੀਂ ਹੋਏ। ਆਤਮ ਰਸ ਬ੍ਰਹਮ ਗਿਆਨੀ ਚੀਨਾ, ਪਛਾਣ ਲਿਆ ਏ ਅੰਦਰਲੇ ਆਨੰਦ ਨੂੰ, ਖੇੜੇ ਨੂੰ ਪਛਾਣ ਲਿਆ ਏ। ਇਸੇ ਕਰਕੇ ਬ੍ਰਹਮ ਗਿਆਨੀ ਦੀ ਇਹ ਅਵਸਥਾ ਜਿਹੜੀ ਹੁੰਦੀ ਆ ਨਾ, ਦੁਖੀ ਨਹੀਂ ਹੋਣ ਦਿੰਦੀ। ਗੁਣਾਂ ਕਰਕੇ, ਗਿਆਨ ਕਰਕੇ ਬ੍ਰਹਮ ਗਿਆਨੀ ਦੀ ਅਵਸਥਾ ਉੱਚੀ ਹੁੰਦੀ ਹੈ। ਉਹ ਤੇ ਆਤਮਿਕ ਮੰਡਲਾਂ 'ਚ ਉਡਾਰੀਆਂ ਮਾਰਦੇ ਆ। ਕੀ ਕਹਿੰਦੇ ਮਹਾਰਾਜ? ਬ੍ਰਹਮ ਗਿਆਨੀ ਕੀ ਸਭ ਉੱਪਰ ਮਇਆ, ਬ੍ਰਹਮ ਗਿਆਨੀ ਤੇ ਕਛ ਬੁਰਾ ਨਾ ਭਇਆ। ਜਿਹੜੇ ਬ੍ਰਹਮ ਗਿਆਨੀ ਬਣ ਗਏ ਆ ਸਾਧ ਸੰਗਤ ਜੀ, ਬ੍ਰਹਮ ਗਿਆਨੀ ਕੀ ਸਭ ਉੱਪਰ ਮਇਆ, ਬ੍ਰਹਮ ਗਿਆਨੀ ਦੀ ਸਭ ਤੇ ਉੱਤੇ ਖੁਸ਼ੀ ਹੁੰਦੀ ਹੈ। ਭਾਵ ਬ੍ਰਹਮ ਗਿਆਨੀ ਸਭ ਨਾਲ ਖਿੜੇ ਮੱਥੇ ਹੈ। ਬ੍ਰਹਮ ਗਿਆਨੀ ਕੀ ਸਭ ਉੱਪਰ ਮਇਆ, ਸਾਰਿਆਂ ਦੇ ਨਾਲ ਖਿੜੇ ਮੱਥੇ ਮਿਲਦੇ ਆ, ਸਭ ਦਾ ਹੀ ਭਲਾ ਕਰਦੇ ਆ। ਬ੍ਰਹਮ ਗਿਆਨੀ ਜਿਹੜੇ ਹੁੰਦੇ ਆ ਤੇ ਖੁਸ਼ ਖੁਸ਼ ਰਹਿੰਦੇ ਆ। ਬ੍ਰਹਮ ਗਿਆਨੀ ਕੀ ਸਭ ਉੱਪਰ ਮਇਆ, ਸਾਰਿਆਂ ਦੇ ਉੱਤੇ ਸਾਧ ਸੰਗਤ ਜੀ ਭਲੇ ਦੀ ਨਜ਼ਰ ਨਾਲ ਵੇਖਦੇ ਆ ਸਭ ਨੂੰ, ਭਲੇ ਦੀ ਨਜ਼ਰ ਨਾਲ, ਤੇ ਖਿੜੇ ਮੱਥੇ ਆ। ਮੱਥੇ ਵੱਟ ਨਹੀਂ ਹੁੰਦਾ, ਤਿਉੜੀਆਂ ਨਹੀਂ ਹੁੰਦੀਆਂ ਮੱਥੇ ਵਿੱਚ, ਮੱਥੇ ਤੇ ਵੱਟ ਨਹੀਂ ਹੁੰਦਾ, ਉਹ ਖਿੜੇ ਮੱਥੇ ਆ, ਖੁਸ਼ ਖੁਸ਼ ਹਰ ਇੱਕ ਦੇ ਨਾਲ। ਸਾਧ ਸੰਗਤ ਜੀ ਇਹ ਅਵਸਥਾ ਹੈ। ਫਿਰ ਕੀ ਕਹਿੰਦੇ? ਬ੍ਰਹਮ ਗਿਆਨੀ ਤੇ ਕਛ ਬੁਰਾ ਨਾ ਭਇਆ, ਉਹ ਕੋਈ ਮੰਦਾ ਕੰਮ ਨਹੀਂ ਕਰਦੇ, ਕੁਛ ਬੁਰਾ ਨਹੀਂ ਕਰਦੇ, ਤਾਂ ਕਰਕੇ ਖੁਸ਼ ਰਹਿੰਦੇ ਆ। ਆ ਜਿਹੜੇ ਆਪਾਂ ਦੁਖੀ ਰਹਿੰਦੇ ਆ, ਸੰਸਿਆਂ ਵਿੱਚ ਘਿਰੇ ਹੋਏ ਆ, ਸਹਿਮੇ ਰਹਿੰਦੇ ਆ, ਡਰੇ ਰਹਿੰਦੇ ਆ, ਇਹਦਾ ਕਾਰਨ ਕੀ ਹੈ? ਵੀ ਕੁਛ ਨਾ ਕੁਛ ਬੁਰਾ ਵੀ ਕਰਦੇ ਆ, ਤਾਂ ਕਰਕੇ। ਆ ਜਿਹੜਾ ਕੁਝ ਬੁਰਾ ਕਰਦੇ ਆ ਨਾ, ਇਹ ਸਾਨੂੰ ਡਰਾਈ ਰੱਖਦਾ ਏ। ਚਾਹੇ ਅਸੀਂ ਸਾਹਮਣੇ ਕਰਦੇ ਆ, ਚਾਹੇ ਲੁਕ ਛਿਪ ਕੇ ਕਰਦੇ ਆ, ਇਹ ਸਾਨੂੰ ਡਰਾ ਕੇ ਰੱਖਦਾ ਏ। ਸਾਡੀਆਂ ਬੁਰਿਆਈਆਂ ਹੀ ਸਾਨੂੰ ਡਰਾ ਕੇ ਰੱਖਦੀਆਂ।
ਸਾਡੀਆਂ ਗਲਤ ਗੱਲਾਂ ਸਾਨੂੰ ਡਰਾ ਕੇ ਰੱਖਦੀਆਂ ਨੇ। ਕਿਸੇ ਨੇ ਕਿਹਾ ਵੀ ਪੱਲੇ ਹੋਵੇ ਸੱਚ, ਭਾਵੇਂ ਕੋਠੇ ਚੜ੍ਹ ਕੇ ਨੱਚ। ਤੇ ਜੇ ਪੱਲੇ ਸੱਚ ਹੋਵੇ, ਕਾਹਦਾ ਡਰ ਹੈ? ਪੱਲੇ ਸੱਚ ਹੋਵੇ, ਸਾਧ ਸੰਗਤ ਜੀ, ਕਾਹਦਾ ਖੌਫ ਹੈ, ਕਾਹਦਾ ਸਹਿਮ ਆ, ਕਾਹਦਾ ਭੈ ਹੈ, ਜੇ ਪੱਲੇ ਸੱਚ ਹੋਵੇ। ਬ੍ਰਹਮ ਗਿਆਨੀ ਤੇ ਕਛ ਬੁਰਾ ਨਾ ਭਇਆ, ਬ੍ਰਹਮ ਗਿਆਨੀ ਕੀ ਸਭ ਉੱਪਰ ਮਇਆ। ਮਹਾਰਾਜ ਕਹਿੰਦੇ ਆ, ਜਿਹੜਾ ਬ੍ਰਹਮ ਗਿਆਨੀ ਹੈ ਨਾ, ਉਹ ਕਿਤਾ ਖਿੜੇ ਮੱਥੇ ਰਹਿੰਦਾ ਏ ਤੇ ਦੂਜਾ ਕੋਈ ਮੰਦਾ ਨਹੀਂ ਕਰਦਾ, ਕੋਈ ਬੁਰਾ ਨਹੀਂ ਕਰਦਾ, ਤਾਂ ਕਰਕੇ ਖਿੜੇ ਮੱਥੇ ਆ। ਤਾਂ ਕਰਕੇ ਆ ਭਾਈ, ਜਿਹਨੇ ਖਿੜੇ ਮੱਥੇ ਰਹਿਣਾ ਏ, ਕੁਝ ਬੁਰਾ ਨਾ ਕਰੀਏ, ਨਾ ਸੱਚ ਸੋਚੀਏ, ਨਾ ਕੁਝ ਬੁਰਾ ਕਰੀਏ, ਤੇ ਖਿੜੇ ਮੱਥੇ ਅਸੀਂ ਵੀ ਹੋ ਜਾਵਾਂਗੇ। ਸੋ ਤਾਂ ਕਰਕੇ ਮਹਾਰਾਜ ਕਹਿੰਦੇ ਆ, ਬ੍ਰਹਮ ਗਿਆਨੀ ਤੇ ਕਛ ਬੁਰਾ ਨਾ ਭਇਆ, ਉਹ ਕੁਝ ਵੀ ਬੁਰਾ ਨਹੀਂ ਕਰਦੇ। ਕਰਨ ਦੀ ਗੱਲ ਛੱਡੋ, ਉਹ ਸੋਚਦੇ ਵੀ ਨਹੀਂ, ਨਹੀਂ ਸੋਚਦੇ, ਕਿਉਂਕਿ ਪਰਮੇਸ਼ਰ ਸਾਡੀ ਸੋਚ ਵੇਖਦਾ ਏ, ਪਰਮਾਤਮਾ ਸਾਡੇ ਵਿਚਾਰ ਵੇਖਦਾ ਏ। ਦੁਨੀਆ ਸਾਡੇ ਕਰਮ ਵੇਖਦੀ ਹੈ, ਪਰਮਾਤਮਾ ਸਾਡੇ ਵਿਚਾਰ ਵੇਖਦਾ ਏ, ਖਿਆਲ ਵੇਖਦਾ ਏ। ਵੀ ਜ਼ਰੂਰੀ ਨਹੀਂ ਹੱਥਾਂ ਪੈਰਾਂ ਦੇ ਨਾਲ ਗਲਤ ਕੁਝ ਹੋ ਸਕਦਾ ਏ, ਇਹ ਮਨ ਦੇ ਨਾਲ ਵੀ ਹੋ ਸਕਦਾ ਏ। ਇਹ ਜਿਹੜਾ ਕੁਝ ਸੋਚਦੇ ਆ ਨਾ, ਹੱਥ ਪੈਰ ਵੀ ਉੱਧਰ ਹੀ ਜਾਂਦੇ ਆ। ਤਾਂ ਕਰਕੇ ਜਿਹੜੇ ਬ੍ਰਹਮ ਗਿਆਨੀ ਹੁੰਦੇ ਆ, ਉਹ ਸੋਚਦੇ ਵੀ ਨਹੀਂ ਕੁਝ ਬੁਰਾ, ਤੇ ਕਰਨਗੇ ਕਿੱਥੋਂ? ਖਿੜੇ ਮੱਥੇ ਰਹਿਣ ਦੀ ਨਿਸ਼ਾਨੀ ਇਹ ਹੈ। ਸਾਧ ਸੰਗਤ, ਖੁਸ਼ ਰਹਿਣ ਦੀ ਨਿਸ਼ਾਨੀ ਇਹ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ। ਸਾਧ ਸੰਗਤ ਜੀ, ਮਹਾਰਾਜ ਕੀ ਕਹਿੰਦੇ ਆ? ਗਿਆਨੀ ਤਾਹਿ ਬਖਾਨ।